ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਦੁਧਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਇਸ ਘਰ ਦੇ ਵਿੱਚੋਂ ਆਪਾਂ ਦੂਸਰੀ ਵੀਡੀਓ ਬਣਾਉਣ ਜਾ ਰਹੇ ਹਾਂ। ਭਾਜੀ ਉਹਨਾਂ ਦਾ ਵਪਾਰ ਦਾ ਕੰਮ ਆ, ਬਹੁਤ ਹੀ ਸੋਹਣੇ ਪਸ਼ੂ ਲੈ ਕੇ ਆਉਂਦੇ ਆ। ਅੱਜ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਤਾਜ਼ੀਆਂ ਸੂਈਆਂ ਤੇ ਦੋ ਦਿਖਾਉਣੀਆਂ ਝੋਟੀਆਂ, ਤੇ ਇੱਕ ਗਿਰ ਦਿਖਾਉਣੀ ਆ, ਇੱਕ ਸ਼ਾਹੀ ਵਾਲਾ ਤੇ ਇੱਕ ਜਰਸੀ। ਸਾਰੇ ਪਸ਼ੂ ਵੱਖ-ਵੱਖ ਵੈਰਾਈਟੀ ਦੇ ਆ ਤੇ ਦੋ ਦਿਖਾਉਣੀਆਂ ਝੋਟੀਆਂ ਚੰਗੀ ਕੁਆਲਿਟੀ ਦੀਆਂ। ਇੱਕ ਵੀਰ ਦੱਸਦਾ ਕਿ ਤੋਕੜ ਗੱਭਣ ਬਣੀ ਆ ਤੇ ਇੱਕ ਉੱਚਾ ਬੱਚਾ ਵਾ ਥੋੜਾ, ਬੱਚੇ ਦੋਵਾਂ ਦੇ ਉੱਚੇ ਹੀ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ, ਚੜ੍ਹਦੀ ਕਲਾ ਜੀ ਮਾਲਕ।
ਠੀਕ ਆ ਜੀ, ਤੇ ਐਡਰੈਸ ਭਾਜੀ ਦੱਸ ਦਿਓ ਆਪਣਾ ਜੀ।
ਭਾਈ ਪਿੰਡ ਦੁਧਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਜੀ ਠੀਕ ਹੈ ਜੀ, ਨਾਮ ਕੀ ਹੈ ਜੀ?
ਗੁਰਲਾਲ ਸਿੰਘ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਅਠਾਸੀ ਬਹੱਤਰ ਤੀਹ ਸੋਲਾਂ ਬਹੱਤਰ।
ਠੀਕ ਆ, ਤੇ ਕਿੰਨੇ ਆ ਪਸ਼ੂ ਅੱਜ?
ਭਾਈ ਪੰਜ ਪਸ਼ੂ ਜੇ,
ਠੀਕ ਆ, ਦੋ ਮੱਝਾਂ ਆ ਹਨਾ।
ਦੋ ਮੱਝਾਂ ਜੇ। ਹਾਂਜੀ, ਤੇ ਮੱਝ ਤੋਂ ਕਰ ਲੈਂਦੇ ਆ।
ਠੀਕ ਆ, ਤੇ ਸ਼ੁਰੂਆਤ ਆਪਾਂ ਮੱਝ ਤੋਂ ਹੀ ਕਰੀਏ ਹੈਂ। ਤੇ ਪਹਿਲੇ ਨੰਬਰ ਤੇ ਪੂਛ ਤੋਂ ਲੰਡੀ ਆ ਥੋੜੀ ਜਿਹੀ ਵਿਚਾਰੀ ਹੈਂ। ਸੂਈ ਨੂੰ ਕਿੰਨਾ ਚਿਰ ਹੋ ਗਿਆ ਭਾਜੀ ਇਹਨੂੰ?
ਭਾਈ ਭਾਈ ਇਹਦੇ ਮਗਰ ਕੱਟਾ ਵਾ ਐਚ ਐਲ ਡੀ ਬੀ ਟੀਕੇ ਦਾ, ਤੇ ਕੱਟਾ ਚੰਗਾ ਵਾ, ਚੰਗਾ ਸਾਹਮਣੇ ਦੁੱਧ ਬੜਾ ਉਹਨੂੰ ਪਿਆਇਆ ਤੇ ਦੁੱਧ ਬਾਰਾਂ ਕਿਲੋ ਭਾਈ ਇਹ ਥੱਲੇ।
ਅੱਛਾ, ਕੱਟਾ ਚੰਗ। ਹੁਣ ਦੁੱਧ ਕਿੰਨਾ ਜੀ ਇਹਦੇ ਕੋਲ? ਬਾਰਾਂ ਕਿਲੋ ਦੁੱਧ। ਪਿੱਠ ਪੁੜਾ ਵੇਖੋ ਕਿੱਡਾ ਚੌੜਾ, ਸੋਹਣੀ ਸੁਨੱਖੀ ਆ, ਕੈਮ ਆ। ਕਿਹੜਾ ਕੱਟਾ ਇਹਦਾ ਜੀ?
ਕੱਟਾ ਭਾਈ ਇਹਦਾ ਉਹ ਮੱਝਾਂ ਦੇਖੋ
ਲੈ ਜਾਓ ਲਾਗੇ, ਲੈ ਜਾਓ ਕੱਟੇ ਦੇ ਇਹਨੂੰ, ਇਹਨੂੰ ਲੈ ਜਾਓ ਗੇੜ ਦਿਖਾਈਏ ਕੱਟਾ ਵੀ।
ਇੱਧਰ ਇੱਧਰ ਕੱਟੇ ਲੈ ਕੇ ਤਾਂ ਭਾਈ ਇੱਕ ਤੇ ਸਾਢੇ ਪੰਜ ਵਜੇ ਦੀ ਚਵਾਈ ਹੋਈ ਹੈ ਤੇ ਦਸ ਸਾਢੇ ਦਸ ਹੋਏ ਆ ਜੇ।
ਹਾਂਜੀ ਹਾਂਜੀ ਹਾਂਜੀ, ਪੂਰੀ ਵੱਡੀ ਆ ਗਈ, ਛੋਟੀ ਨਹੀਂ ਗੀ, ਕੱਟਾ ਵੀ ਕਾਇਮ ਆ ਪੂਰਾ।
ਹਾਂਜੀ, ਆਹ ਮਗਰ ਕੱਟਾ ਐਲ ਡੀ ਬੀ ਬਹੁਤ ਕੁੰਡਾ ਵਾ, ਇਹਦਾ ਸਿੰਗ ਮੁੜ ਗਿਆ ਇਹਦੇ ਤੇ।
ਕਿੰਨੇ ਚਿਰ ਦਾ ਵਾ ਇਹ?
ਇਹ ਪੌਣੇ ਤਿੰਨਾਂ ਮਹੀਨਿਆਂ ਦਾ ਜੀ,
ਪੌਣੇ ਤਿੰਨਾਂ ਮਹੀਨਿਆਂ ਦਾ। ਠੀਕ ਆ, ਬਾਕੀ ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ, ਚੰਗੀ ਆ ਜੀ। ਬਾਕੀ ਲੇਵਾ ਲੂਆ ਤੁਸੀਂ ਆਪ ਵੇਖ ਲਓ।
ਹਰਿਆਣੇ ਤੋਂ ਆਈ ਭਾਈ ਇਹ ਵੀ।
ਹਰਿਆਣੇ ਤੋਂ ਆਈ ਆ, ਪਿੱਠ ਪੁੜੇ ਦੀ ਚੰਗੀ ਚੌੜੀ ਆ। ਦੁੱਧ ਬਾਰਾਂ ਕਿਲੋ ਦੱਸਿਆ ਭਾਜੀ?
ਹਾਂਜੀ, ਬਾਰਾਂ ਭਾਈ ਗਿਆਰਾਂ ਲੈ ਕੇ ਲੈ ਜੇ ਜਦੋਂ ਮਰਜ਼ੀ ਕੋਈ
ਠੀਕ ਆ, ਤੇ ਮਿਲਦੀ ਬੱਚੇ ਤੇ ਹੀ ਆ।
ਮਿਲਦੀ ਬੱਚੇ ਦੇ ਆ।
ਤੇ ਇਹਦੇ ਬਾਰੇ ਦੱਸੀਏ ਮਾੜਿਆ ਪਹਿਲਾਂ, ਇਹਦੇ ਇਹਦੇ ਪਹਿਲਾਂ ਇਹਦੇ ਬਾਰੇ ਪੁੱਛ ਲਈਏ ਭਾਜੀ, ਇਹ ਜਿਹਨੂੰ ਖੋਲਿਆ ਸੀ ਆਪਾਂ।
ਇਹਦੇ ਮਗਰ ਕੱਟੀ ਭਾਈ ਇਹਦੇ
ਰੁਕ ਜਾਓ ਜੀ। ਦੋ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਦਾ ਭਾਈ ਨੱਬੇ ਹਜ਼ਾਰ,
ਨੱਬੇ ਹਜ਼ਾਰ। ਤੇ ਦੇਣੀ ਕਿੰਨੇ ਕੁ ਦੀ ਆ?
ਮਾਨ ਤਾਨ ਨਾਲ ਕਰ ਦਾਂਗੇ।
ਠੀਕ, ਮਿਲਦੀ ਬੱਚੇ ਦੇ ਹੀ ਆ ਹਨਾ, ਵੀ ਬਾਰਾਂ ਕਿਲੋ।
ਹਾਂਜੀ, ਮਿਲਦੀ ਬੱਚੇ ਦੇ ਦੁੱਧ ਬਹੁਤ ਹੈ ਭਾਈ, ਜਿੱਦਾਂ ਮਰਜ਼ੀ।
ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਦੂਜਾ ਸੂਆ ਭਾਈ, ਇਹ ਪਹਿਲੇ ਸੂਆ,
ਦੂਜਾ ਸੂਆ, ਪਹਿਲੇ ਸੂਏ ਝੋਟੀ। ਠੀਕ ਠੀਕ ਹੈ, ਇਹਨੂੰ ਤੋਰ ਲਓ। ਇਹਦੇ ਮਗਰ ਵੀ ਬੱਚਾ ਹੈਗਾ ਜੀ।
ਇਹਦੇ ਮਗਰ ਕੱਟੀ ਏ ਤੇ ਨਹੀਂ ਉਹ ਨੀ ਭਾਈ ਬਣੀ।
ਠੀਕ ਆ, ਉਹ ਦੂਜੀ ਤੇ ਨਹੀਂ ਨਾ ਬਣੀ ਬੁਣੀ ਅਜੇ? ਠੀਕ ਆ,
ਤੇ ਇਹਨੂੰ ਬਾਹੂਬਲੀ ਦਾ ਟੀਕਾ ਲੱਗਾ ਜੇ ਲਾ ਕੇ ਭਾਈ ਦੋ ਫਰਵਰੀ ਦੀ, ਫਰਵਰੀ ਹੈ ਨਾ ਦੋ।
ਕਿੰਨਾ ਚਿਰ ਹੋ ਗਿਆ ਬਣੀ ਨੂੰ? ਅੱਛਾ, ਦੋ ਫਰਵਰੀ ਦੀ।
ਠੀਕ ਆ, ਅੱਜ ਤਰੀਕ ਵੇਖ ਲਿਓ ਕਿੰਨੀ ਹੋ ਗਈ ਅੱਜ।
ਹਾਂਜੀ, ਦੋ ਫਰਵਰੀ ਦਾ ਉਹ ਕੱਟੀ ਮਗਰ ਦੇ।
ਅੱਜ ਬਾਈ ਕਿ ਤੇ ਚੌਵੀ ਹੋ ਗਈ।
ਆ ਚੌਵੀ ਹੋ ਗਏ, ਦੋ ਮਹੀਨੇ ਹੋਏ ਨੇ ਪੰਜਾਂ।
ਕੱਟੀ ਮਗਰ ਇਹਦੇ ਆੜੀ, ਕੱਟੀ ਮਗਰ ਆ।
ਹਾਂਜੀ ਹਾਂਜੀ, ਕੱਟੀ ਮਗਰ।
ਝੋਟੀ ਦਾ ਕੱਦ ਕਾਠ ਚੰਗਾ ਵੱਡਾ ਵਾ ਜੀ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਥੱਲੇ ਭਾਈ ਗਿਆਰਾਂ ਲੀਟਰ ਦਸ ਲੀਟਰ ਦਾ ਆਏ ਜਦੋਂ ਮਰਜ਼ੀ ਚੋ ਲਓ।
ਅੱਛਾ, ਦਸ ਲੀਟਰ ਲੈ ਜੇ ਚੋ ਗਿਆ ਅਗਲਾ।
ਹਾਂਜੀ, ਪਹਿਲਾਂ ਦੁੱਧ ਤੇਰਾਂ ਚੌਦਾਂ ਕਿਲੋ ਹੀ, ਹੁਣ ਗੱਭਣ ਦਾ ਕਰਕੇ ਥੋੜਾ ਜਿਹਾ ਘਟੀ ਆ।
ਠੀਕ ਆ, ਚੈੱਕ ਤੇ ਪਾਸ ਨਹੀਂ ਅਜੇ ਨਾ।
ਹਾਂਜੀ, ਨਹੀਂ ਚੈੱਕ ਪਾਸ ਨਹੀਂ ਹੁਣ ਦਿਸਦੀ ਆ, ਉਦਾਂ ਪਾ ਲੱਗਦਾ ਦੁੱਧ ਨਹੀਂ ਘਟਣੀ ਉਦਾਂ।
ਠੀਕ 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 ਆ। ਵੀ ਦੋਵਾਂ ਮਹੀਨਿਆਂ ਦੇ ਲਾਗੇ ਹੋ ਹੀ ਚੱਲਿਆ ਹਨਾ, ਪੰਜਾਹ ਦਿਨ ਹੋ ਗਏ।
ਦੋ ਮਹੀਨੇ ਲੱਗੇ ਹੋ ਗਏ। ਹਾਂਜੀ, ਦੋ ਫਰਵਰੀ ਤੋਂ ਪੰਜਾਹ ਦਿਨ ਹੋ ਗਏ, ਪੰਜਾਹ ਬਵੰਜਾ।
ਠੀਕ ਆ, ਤੇ ਕਿੰਨਾ ਮੁੱਲ ਕਰਨਾ ਇਹਦਾ?
ਹਾਂਜੀ, ਮੁੱਲ ਇਹਦਾ ਭਾਜੀ ਪਚਾਨਵੇਂ ਹਜ਼ਾਰ ਕਰ ਦਾਂਗੇ, ਛੋੜ
ਤੇ ਛੋਟ ਕਿੰਨੀ ਕਰ ਦੋਗੇ? ਖੁੱਲੀ ਕਰ ਦੋਗੇ?
ਖੁੱਲੀ ਕਰ ਦਾਂਗੇ, ਜ਼ਿਆਦਾ ਨਹੀਂ।
ਫੋਨ ਲਾਵੇ ਕੋਈ ਜਿਹਨੂੰ ਵੀ ਪਸੰਦ ਹੋਵੇ ਹਨਾ।
ਚਲੋ ਹਾਂਜੀ,
ਤੇ ਚੰਗੀ ਆ, ਥਣ ਥੁਣਾ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ।
ਨਾ ਨਾ ਭਾਈ, ਕੋਈ ਲਾਂਭਾ ਨਹੀਂ, ਕੋਈ ਗੱਲ ਨਹੀਂ, ਬੋਲੀ
ਠੀਕ ਆ, ਗਿਰ ਦਿਖਾ ਦਈਏ ਹੁਣ, ਪਹਿਲਾਂ ਗਿਰ ਨੂੰ ਦਿਖਾ ਦਈਏ।
ਭਾਈ। ਇਹਦਾ ਬੱਚਾ ਪਿਛਲੀ ਵੀਡੀਓ 'ਚ ਹੈਗਾ ਸੀ, ਉਦੋਂ ਮਰ ਗਿਆ।
ਅੱਛਾ, ਵੀਡੀਓ ਪਿਛਲੀ ਵੀਡੀਓ 'ਚ ਆਪਾਂ ਇਹਨੂੰ ਦਿਖਾਇਆ ਨਹੀਂ ਸੀਗਾ ਉਦਾਂ ਹਨਾ।
ਤੇ ਬਾਕੀ ਪਹਾੜੇ ਤੇ ਕੋਈ ਗੱਲ ਨਹੀਂ ਇਹੋ ਜਿਹੀ ਕਿ ਹਾਂਜੀ, ਦਿਖਾਇਆ ਨਹੀਂ
ਦਿਖਾਇਆ ਨਹੀਂ ਉਹ ਬੱਚਾ ਹੈਗਾ।
ਏਦਾਂ ਪਹਾੜੇ ਤੇ ਮਿਲਦੀ ਹੈ।
ਬੱਚਾ ਹੈ ਪਹਾੜੇ ਤੇ ਮਿਲਦੀ ਹੈ। ਕਰੋ ਚੈੱਕ ਜੀ,
ਮੈਂ ਪੱਠੇ ਪੁੱਠੇ ਖਾਣ ਡਈ ਸੀ। ਆਹਾ,
ਥਣ ਸੋਹਣੇ ਲੱਗੇ। ਤੇ ਭਾਜੀ ਰੱਸੀ ਪਾ ਕੇ ਚਵਾਈ ਕਰਦੇ ਆ ਜੀ?
ਹਾਂ, ਠੰਡੀ ਆ ਭਾਈ,
ਲਿਆਣਾ ਪਾ ਕੇ
ਨਿਆਣਾ ਪਾ ਕੇ
ਨਿਆਣਾ ਪਾ ਕੇ। ਲੈ ਜਾਓ ਲੈ ਜਾਓ। ਬਾਕੀ ਗਾਂਹ ਤੋਰ ਦੋ ਮੜੀ, ਤੋਰ ਦੋ, ਲੰਮੀ ਤੋਰ ਦੋ, ਲੰਮੀ ਤੋਰ ਦੋ।
ਸਿੱਧੀ ਖੜ
ਬਾਕੀ ਆ ਵੇਖੋ, ਗੇਅਰ ਦੀ ਡਿਮਾਂਡ ਬੜੀ ਆ, ਭੈਣ ਭਰਾ ਬੜਾ ਪਸੰਦ ਕਰਦੇ ਆ ਗੇਅਰ ਨੂੰ। ਇੱਥੇ ਖਿਲਾ ਰਿਓ ਮੜੀ ਜੀ, ਦਿਖਾਈਏ ਚੰਗੀ ਤਰ੍ਹਾਂ।
ਉਹ ਕੇ ਪੱਠੇ ਲੱਗਾ ਬੱਚਾ।
ਐਨੂੰ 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 ਖਿਲਾ ਰਿਓ, ਕੱਟ ਦੋ। ਆਹ ਵੇਖੋ ਜੀ,
ਉਹ ਮਰ ਜਾ ਤੂੰ ਡਰੀ
ਮੋੜ ਲਓ ਵੀਰ ਜੀ, ਮੋੜ ਲਓ, ਲੈ ਜਾਓ ਅੰਦਰ।
ਠੰਡੀ ਆ, ਕੋਈ ਚੱਕਰ ਨਹੀਂ ਆ, ਉਦਾਂ ਹੀ ਕਰ ਲੈਂਦੀ ਵਾਦਾ ਕਰ।
ਠੀਕ ਠੀਕ, ਡਰਦੀ ਥੋੜਾ ਸਾਡੇ ਤੋਂ, ਖੁੱਲੀ ਰਹਿੰਦੀ ਹੈ। ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਵਾ?
ਇਹ ਪੰਤਾਲੀ ਭਾਈ, ਇਹਦਾ ਹੈਗਾ ਦੁੱਧ ਚੌਦਾਂ ਕਿਲੋ ਜੀ।
ਅੱਛਾ,
ਹਾਂਜੀ, ਪੰਤਾਲੀ ਹਜ਼ਾਰ ਮੁੱਲ ਕਰਦੇ ਆ।
ਪੰਤਾਲੀ ਹਜ਼ਾਰ ਮੁੱਲ ਇਹਦਾ ਵੇਖੋ।
ਹਾਂ ਨਾ, ਪੰਤਾਲੀ ਹਜ਼ਾਰ
ਠੀਕ ਹੈ, ਇਹਦੀ ਇੱਕ ਅੱਖ ਦੇ ਵਿੱਚ ਥੋੜਾ ਚਿੱਟਾ ਪਿਆ ਹਨਾ, ਹੈ ਸ਼ਮ ਦੇਖਦਾ ਹੈਗਾ ਤਾਂ।
ਚਿੱਟਾ ਜਿਹੜਾ ਨਿਕਲ ਫਿਰਦਾ, ਸ਼ੰਕ ਵੱਜੀ ਇਹਦੇ, ਸ਼ੰਕ ਵੱਜ ਗਈ। ਹਾਂਜੀ, ਥੋੜਾ ਬਹੁਤ ਦੇਖਦਾ।
ਦੂਜੀ ਅੱਖ ਠੀਕ ਆ?
ਹਾਂ, ਬਿਲਕੁਲ ਓਕੇ।
ਉਹ ਫਿਰ
ਠੀਕ ਆ। ਆਹ ਵੇਖੋ, ਕਰੋ ਚੈੱਕ। ਬਾਕੀ ਚੰਗੀ ਸੋਹਣੀ ਆ, ਪਿਓਰ ਗੇਰੇ ਆ ਜੀ, ਕੁਆਲਿਟੀ ਵਾਲੀ ਆ। ਚੌਦਾਂ ਲੀਟਰ ਹੁਣ ਜਿਹੜਾ ਇਹਦੇ ਕੋਲ ਦੁੱਧ ਹਾਜ਼ਰ ਆ। ਆਹ ਵੇਖੋ, ਕਰੋ ਚੈੱਕ, ਠੰਡੀ ਧੀਰੀ। ਬਾਕੀ ਮੁੱਲ ਪੰਤਾਲੀ ਹਜ਼ਾਰ,
ਮੁੱਲ ਪੰਤਾਲੀ ਹਜ਼ਾਰ ਦੀ ਭਾਈ, ਭਾਈ ਹਾਂ ਨਾ ਅਜੇ ਦਾ ਪੂਰਾ ਹੀ ਦੱਸ ਹਾਂ ਦੇ ਦੇ।
ਪੰਤਾਲੀ ਦੀ ਦੇਣੀ ਆ। ਸ਼ਾਹੀ ਵਾਲ ਖੋਲੋ ਜੀ ਹੁਣ।
ਇਹ ਭਾਈ ਅਜੇ ਪੰਜ ਛੇ ਦਿਨ ਦੀ ਸੂਈ ਹੈ,
ਠੀਕ ਆ,
ਇਹਦੇ ਬੌਲੇ ਤੋਂ ਸਾਫ਼ ਹੋਈ ਹੈ ਕੱਲ।
ਕਿੰਨਾ ਵਾ ਜੀ ਇਹਦੇ ਕੋਲ?
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹੀ ਹੈ।
ਬਾਰਾਂ ਕਿਲੋ। ਬੱਚਾ ਕੀ ਇਹਦੇ ਮਗਰ?
ਇਹ ਵੰਡ ਵੁੰਡ ਨਹੀਂ ਇਹਦਾ ਖਾਦਾ ਪੈਂਦਾ ਹੀ ਅਗਲਾ ਜੀ।
ਮਗਰਾ ਬੱਚੀ
ਮਗਰ ਉਹ ਵੱਛੀ ਇਹਦੇ ਮਗਰ।
ਅੱਛਾ, ਆ ਵੱਛੀ ਇਹਦੀ।
ਆ ਵੱਛੀ ਹੈ। ਠੀਕ ਹੈ, ਬਾਕੀ ਸ਼ਾਹੀ ਵਾਲਾ ਏ, ਨਸਲ
ਠੰਡੀ
ਇਹ ਵੀ ਠੰਡੀ ਬਹੁਤ।
ਵਾਲੀ ਹੈ ਜੀ। ਹਾਂਜੀ,
ਕੋਈ ਥਣਾ ਥੁਣਾ ਦੀ ਨਹੀਂ, ਜਿੱਦਾਂ ਮਰਜ਼ੀ ਇਹਨੂੰ ਹੱਥ ਲਾਈ ਜਾਓ, ਕੋਈ ਨਹੀਂ ਆ ਕਿ
ਠੀਕ ਹੈ। ਇੱਧਰਲੇ ਬੰਨੇ ਹੋਏ ਭਾਜੀ ਮਾੜਾ ਜਿਹਾ। ਇੱਥੇ ਹੀ ਖਲੋਇਓ ਖਲੋਇਓ। ਆਹ ਵੇਖੋ, ਕਰੋ ਚੈੱਕ, ਸ਼ਾਹੀ ਵਾਲ ਬਹੁਤ ਹੀ ਸੋਹਣੀ ਆ, ਚੰਗੀ ਹੈ।
ਗੰਗਾ ਨਗਰ ਲਾਗੋਂ ਆਈਆਂ ਭਾਈ,
ਠੀਕ ਆ, ਦੂਰੋਂ ਹੀ ਮੰਗਾਈਆਂ ਹੈ।
ਦੂਰੋਂ ਮੰਗਾਈਆਂ। ਹਾਂਜੀ
ਲੈ ਜਾਓ ਭਾਜੀ, ਮਗਰ ਵੱਛੀ ਆ, ਡਬਲ ਫਾਇਦਾ ਜੀ।
ਇਹਨੂੰ ਬਾਹਰ ਗਿਆ।
ਚਵਾਈ ਇਹਦੀ ਵੀਰ ਜੀ ਰੱਸੀ ਪਾ ਕਰਦੇ ਆ ਕਿੱਦਾਂ ਜੀ?
ਦਵਾਈ ਅਸੀਂ ਰੱਸੀ ਪਾ ਕੇ
ਭਾਈ ਰੱਸੀ ਪਾ ਦੀ ਉਦਾਂ ਉਹਨਾਂ ਨੇ ਇਦਾਂ ਚੋਈ ਮੇਰੇ ਹੁੰਦਿਆਂ, ਮੈਂ ਵੀ ਉੱਥੋਂ ਇਦਾਂ ਹੀ ਚੋਈ, ਪਰ ਅਸੀਂ ਪਾ ਲਈਦੀ ਆ।
ਬਟਾਲੇ ਦਾ ਆਈ ਸੀ ਤੇ ਉਹਨਾਂ ਉਹਨਾਂ ਅੱਗੇ ਹੀ ਚੋਤੀ ਸੀ।
ਮੱਖੀ ਮੱਛਰ ਆ ਪਾਏ। ਠੀਕ ਆ,
ਇਦਾਂ ਚੋਈ ਮੱਛੀ ਮੱਖੀ ਮੱਛਰ ਬਹੁਤ।
ਮੱਖੀ ਮੱਛਰ ਆ ਚੋ ਪਾ ਹੀ ਲੈਣੀ ਜੀ ਜੀ।
ਹਾਂਜੀ
ਹਾਂਜੀ, ਕਿੰਨਾ ਮੁੱਲ ਕਰਨਾ ਜੀ?
ਭਾਈ ਇਹਦਾ ਬਾਹਠ ਹਜ਼ਾਰ ਮੁੱਲ
ਤੇ ਛੋੜ ਕਿੰਨੀ ਕਰ ਦੋਗੇ?
ਛੋਟ ਕਰ ਦਾਂਗੇ, ਮਾਰਦਾ ਪੰਜ ਸੌ ਹਜ਼ਾਰ, ਹਾਂਜੀ ਹਜ਼ਾਰ ਰੁਪਇਆ ਕਰ ਦਾਂਗੇ।
ਖੁੱਲਾ ਆ ਜਾਊਗਾ ਹੈ। ਠੀਕ ਹੈ, ਤੇ ਦੂਜੀ ਇਹਦੇ ਬਾਰੇ ਦੱਸਿਓ।
ਇਹ ਦੋਂਦੀ ਵੱਛੀ ਜਾਏ ਭਾਈ,
ਜਰਸੀ, ਜਰਸੀ ਵੇਖੋ ਕਿੱਡੀ ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਿਓ, ਤਾਜੀ ਵੱਛੀ ਆ ਜੀ, ਕੂਲੀ ਨਾਲੇ ਵੱਛੀ।
ਬਰੀਡ ਆ ਪੂਰੀ ਭਾਈ। ਇਹ ਭਾਈ ਦਸਾਂ ਦਿਨਾਂ ਦੀ ਸੂਈ ਹੈ ਵੀ, ਇਹ ਦਸ ਦਿਨ ਦੀ।
ਅੱਛਾ, ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਉਹ ਚਾਰ ਕੁ ਦਿਨ ਪਹਿਲਾਂ ਦੀ ਆ,
ਵੱਛੀ ਦੀ ਕੁਆਲਿਟੀ ਚੈੱਕ ਕਰੋ ਜੀ, ਮੂੰਹੋਂ ਬੋਲਦੀ ਆ ਵੱਛੀ।
ਅਜੇ ਵੰਡ ਵੁੰਡ ਨਹੀਂ ਖਾਂਦੀਆਂ ਪਈਆਂ।
ਆ ਵੇਖੋ, ਆ ਜਾਓ ਹੁਣ ਤੋਂ ਤੋਰ ਲਓ।
ਬੱਚੇ ਲੈ ਕੇ ਲੈ ਜਾ।
ਬੱਚਾ ਕੀ ਇਹਦੇ ਮਗਰ?
ਬੱਚਾ ਭਾਈ ਆ ਬੱਚਾ ਜੀ ਮਗਰ ਜੇ
ਵੱਛਾ ਮਗਰ ਆ। ਬਰੀਡ ਚੈੱਕ ਕਰੋ ਜੀ ਪਹਿਲਾਂ, ਬਰੀਡ ਵਾਲੀ ਆ ਜੀ, ਪਿਓਰ ਜਰਸੀ ਜਿਹਨੂੰ ਕਹਿ ਦਿੰਦੇ ਆ, ਉਹ ਆ ਚੰਗੇ ਦੁੱਧ ਵਾਲੀ ਆ। ਆ ਵੱਛਾ ਦਿੱਤਾ ਜੀ ਇਹਨੇ, ਵੱਛਾ ਵੀ ਚੰਗਾ ਪਿਓਰ ਦਿੱਤਾ, ਟੀਕਾ ਕਹਿੰਦੇ ਚੰਗਾ ਲਵਾਇਆ ਹੈ।
ਪਿਓਰ ਆ ਭਾਈ। ਹਾਂਜੀ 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 ਟੀਕਾ ਚੰਗਾ ਲੱਗਦਾ।
ਤਾਂ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਦੇ ਥੱਲੇ ਭਾਈ ਬਾਰਾਂ ਕਿਲੋ ਜੀ, ਬਾਰਾਂ ਤੇਰਾਂ ਹੋਏ ਦੁੱਧ ਤਾਂ ਦੋਵਾਂ ਥੱਲੇ ਇੱਕੋ ਜਿਹਾ, ਵੰਡ ਵੁੰਡ ਜੇ ਖਾਣ ਨਹੀਂ ਡਈਆਂ, ਦੂਰੋਂ ਆਈਆਂ ਬਹੁਤ।
ਠੀਕ ਆ, ਠੀਕ ਆ, ਲੈ ਜਾਓ ਵੀਰ ਜੀ। ਠੀਕ ਆ,
ਇਹ ਗੰਗਾ ਨਗਰ ਤੋਂ ਆਈ ਹੈ। ਵੇਖ ਕਿੱਡੀ ਕਿੱਡੀ ਸ਼ਾਨਦਾਰ।
ਦੋ ਦੰਦ ਭਾਈ ਮੂੰਹ
ਦੋ ਦੰਦ ਮੂੰਹ ਤੋਂ ਹਨਾ।
ਹਾਂਜੀ
ਥਣਾ ਥਣਾ ਦੀ ਵੀਰ ਜੀ ਬਾਤ ਘੱਟ ਨਹੀਂ ਹੈਗੀ ਇਸ ਪਸ਼ੂ ਨੂੰ?
ਬਿਲਕੁਲ ਓਕੇ ਭਾਈ, ਕੋਈ ਚੱਕਰ ਨਹੀਂ, ਚੋ ਕੇ ਖਾ ਵੀਰ ਵੇਖ
ਇਹ ਪੰਜਾਂ ਦੇ ਵਿੱਚੋਂ ਕਿਸੇ ਦਾ ਬਾਅਦ ਘਾਟ ਨਾ ਨਿਕਲੂ,
ਠੀਕ
ਇਹ ਸਾਨੂੰ ਇਹ ਹੱਥ ਹੁੱਥ ਘੱਟ ਲਾਉਂਦੀਆਂ ਵਾ।
ਅਸੀਂ ਚੋ ਕੇ ਲਿਆਂਦੀਆਂ ਵੀ ਹਾਂ।
ਠੀਕ ਆ। ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਭਾਈ ਇਹਦਾ ਪੈਂਹਠ ਹਜ਼ਾਰ
ਦਓਗੇ ਕਿੰਨੇ ਕੁ ਦੀ?
ਕਰ ਦਾਂਗੇ ਮਾਨਤਾ ਸਾਹਿਬ, ਫੋਨ ਲਾ ਲੇ ਕੋਈ।
ਫੋਨ ਲਾਵੇ ਕੋਈ ਵੀ ਹਨਾ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਹੈ ਜੀ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ। ਤੇ ਇਹੀ ਪੰਜ ਪਸ਼ੂ ਆ, ਦੋ ਵਿੱਚੋਂ ਮੱਝਾਂ ਤੇ ਬਾਕੀ ਤਿੰਨ ਗਾਵਾਂ। ਚੰਗੀ ਕੁਆਲਿਟੀ ਆ ਸਾਰੀਆਂ ਦੀ, ਸੋਹਣੀਆਂ ਸੁਨੱਖੀਆਂ ਸਾਰੀਆਂ ਪੂਰੀਆਂ, ਤੇ ਆ ਕੇ ਸੂਈਆਂ ਸਵਾਈਆਂ ਹੈਗੀਆਂ ਸਾਰਿਆਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਤੇ ਜਿਹੜੀ ਵੀ ਵੀਰ ਨੇ ਦੱਸਿਆ ਵੀ ਗੱਭਣ ਆ ਕਰਾਈ ਆ, ਉਹ ਤੇ ਹਲੇ ਚੈੱਕ ਪਾਸ ਨਹੀਂ ਕਰਾਈ, ਤੁਹਾਡੀ ਅੱਗੇ ਕਿਸਮਤ ਆ ਹਨਾ।
ਹਾਂਜੀ।
ਠੀਕ ਹੈ ਜੀ, ਕਰ ਲਿਓ ਵੀਰ ਨਾਲ ਗੱਲਬਾਤ, ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।